ਜਤਿੰਦਰ ਸਿੰਘ, ਜਤਿੰਦਰ ਸਿੰਘ ਨਾਮ ਹੈ ਜੀ, ਕੁੱਥਾ ਖੇੜੀ।
ਨਾਂ ਹੈ ਤੁਹਾਡਾ? ਹਾਂਜੀ, ਕਿਹੜਾ ਪਿੰਡ ਹੈ ਜੀ ਤੁਹਾਡਾ? ਇੱਥੇ ਅੱਜ ਕੀ ਅ, ਉੱਥੇ ਕਿਹਨਾਂ ਦੇ ਵੱਲੋਂ ਰੇਡ ਕੀਤੀ ਗਈ ਹੈ, ਕੀ ਕਰਨਾ ਜੀ ਇਹ?
ਅੱਜ ਸਵੇਰੇ ਆਏ ਸੀ ਆਪਣਾ, ਸਾਨੂੰ ਤਾਂ ਪਤਾ ਵੀ ਨਹੀਂ ਸੀ ਸਾਨੂੰ, ਅਤੇ ਮੈਂ ਤਾਂ ਸਵੇਰੇ ਉੱਠ ਕੇ ਪਾਠ ਕਰ ਰਿਹਾ ਸੀ ਆਪਣਾ, ਦੋ ਵਜੇ ਉੱਠ ਜਾਂਦਾ ਜੀ।
ਹਾਂਜੀ, ਕੌਣ ਸੀ? ਜੀ।
ਅਤੇ ਮੈਂ ਦੇਖਿਆ ਵੀ ਬਾਹਰ ਨਾ ਕੋਈ ਆਏ ਹੋਏ ਆ। ਫਿਰ ਮੈਂ ਮਤਲਬ ਉਹ ਕਹਿੰਦੇ ਵੀ ਦਿੱਲੀ ਤੋਂ ਆਏ ਹੋਏ ਆ ਵੀ ਕੋਈ। ਫਿਰ ਅੰਦਰ ਆ ਕੇ ਉਹਨਾਂ ਨੇ ਸਾਰੇ ਘਰ ਦੀ ਛਾਣਬੀਣ ਕਰੀ।
ਹੂੰ
ਚਲੋ ਉਹਨਾਂ ਦਾ ਫਰਜ਼ ਹੈ ਸਾਰਾ, ਉਹਨਾਂ ਨੇ ਦੇਖਿਆ ਵੀ ਕੋਈ। ਫਿਰ ਉਸ ਤੋਂ ਬਾਅਦ ਛਾਣਬੀਣ ਕਰਕੇ ਉਹਨਾਂ ਨੂੰ ਮਤਲਬ ਕਿ ਕੁਛ ਇੱਦਾਂ ਦਾ ਬਰਾਮਦ ਨਹੀਂ ਹੋਇਆ। ਸਾਡੇ ਦੋ ਫੋਨ ਲੈ ਗਏ ਇਨਵੈਸਟੀਗੇਸ਼ਨ ਵਾਸਤੇ ਅਤੇ ਆਪਣਾ ਦੋ ਕਿਤਾਬਾਂ ਸੀਆਂ ਹੈ ਨਾ ਜੀ, ਉਹ ਦੋ ਕਿਤਾਬਾਂ ਲੈ ਕੇ, ਇਤਿਹਾਸ ਦੀਆਂ ਦੋ ਕਿਤਾਬਾਂ ਸੀ।
ਹੂੰ ਹੂੰ
ਅਤੇ
ਤੇ ਤੁਹਾਡਾ ਅ, ਅੰਮ੍ਰਿਤਪਾਲ ਦੇ ਨਾਲ ਵੀ ਕੋਈ ਲਿੰਕ ਜਾਂ ਕੋਈ ਰਿਸ਼ਤੇਦਾਰੀ
ਹੈਗਾ ਕੋਈ ਰਿਸ਼ਤੇਦਾਰੀ ਹੈਗੀ ਅੰਮ੍ਰਿਤਪਾਲ ਨਾਲ ਤੁਹਾਡੇ?
ਨਹੀਂ, ਸਾਡਾ ਤਾਂ ਅੱਜ ਤੱਕ ਇੱਦਾਂ ਦਾ ਕੋਈ ਲਿੰਕ ਨਹੀਂ ਹੈਗਾ ਜੀ।
ਹਾਂ ਹਾਂ, ਕਦੇ ਮੁਲਾਕਾਤ ਹੋਈ ਅੰਮ੍ਰਿਤਪਾਲ ਨਾਲ?
ਕਦੇ ਮੁਲਾਕਾਤ ਹੋਈ ਹੋਵੇ?
ਨਾ, ਮੁਲਾਕਾਤ ਤੱਕ ਵੀ ਨਹੀਂ ਹੋਈ ਆਪਣੀ ਤਾਂ ਜੀ।
ਅੱਛਾ, ਕਦੇ ਜਿਹੜੀ ਉਹਨਾਂ ਦੀ
ਜਥੇਬੰਦੀ ਦੇ ਨਾਲ ਜੁੜੇ ਹੋਏ ਹੋ ਤੁਸੀਂ, ਵਾਰਿਸ ਪੰਜਾਬ ਦੀ ਜਿਹੜੀ ਜਥੇਬੰਦੀ?
ਨਹੀਂ, ਅਸੀਂ ਨਹੀਂ ਜੁੜੇ ਹੋਏ। ਅਸੀਂ ਤਾਂ ਘਰ ਤੋਂ ਇੰਨਾ ਟਾਈਮ ਹੀ ਲੱਗਦਾ, ਅਸੀਂ ਤਾਂ ਸਿੱਧੇ ਸਾਦੇ ਆਪਣਾ ਪਾਠ ਕਰਦੇ ਹਾਂ, ਉੱਤੇ ਆਪਾਂ ਚੱਲਦੇ ਹਾਂ, ਉੱਪਰ ਦਿਖਾ ਦਿੰਦੇ ਹਾਂ ਉੱਪਰ।
ਤੇ ਉਹਨਾਂ ਦੇ ਦੁਆਰਾ ਕੀ ਦੱਸਿਆ ਗਿਆ ਕਿ ਕਿਉਂ ਜਿਹੜਾ ਅ, ਤੁਹਾਡੇ ਤੇ
ਉਹ ਕਹਿੰਦੇ ਵੀ ਉਹਨਾਂ ਨੂੰ ਇੱਦਾਂ ਲੱਗਿਆ ਵੀ ਹੁਣ ਸੰਗਤ ਸਾਡੇ ਕੋਲੋਂ ਪਾਠ ਕਰਵਾਉਂਦੀ ਹੈ ਹੈ ਨਾ, ਵੀ ਕੋਈ ਇੱਦਾਂ ਦਾ ਬੰਦੇ ਨੇ ਸਾਨੂੰ ਸੰਪਰਕ ਨਾ ਕਿਤੇ ਕਰ ਲਿਆ ਹੋਵੇ, ਇੱਦਾਂ ਹੋ ਸਕਦਾ। ਬਾਕੀ ਸਾਨੂੰ ਅਜੇ ਪ੍ਰੋਪਰ ਜਾਣਕਾਰੀ ਨਹੀਂ ਹੈਗੀ ਵੀ
ਹਾਂਜੀ,
ਤੇ ਅੱਗੇ ਦੀ ਕੋਈ ਡੇਟ ਵਗੈਰਾ ਦਿੱਤੀ ਗਈ ਹੈ ਕਿ
ਕੀ ਹੈ।
ਡੇਟ ਦਿੱਤੀ ਹੈ?
ਤੁਹਾਨੂੰ?
ਡੇਟ ਦਿੱਤੀ ਹੈ ਸਾਨੂੰ ਛੱਬੀ ਤਰੀਕ ਨੂੰ ਚੰਡੀਗੜ੍ਹ ਚੰਡੀਗੜ੍ਹ ਮਾਡਲ ਜੇਲ੍ਹ ਵਿਖੇ ਉਹਨਾਂ ਨੇ ਆਪਣੀ ਉਹ।
ਕਿੱਥੇ ਬੁਲਾਇਆ ਜੀ?
ਜਿਹੜੇ ਪਾਠ ਤੁਸੀਂ ਕਰਦੇ ਹੋ, ਉਹਦੀ ਕਿੰਨੀ ਭੇਟਾ ਲੈਂਦੇ ਤੁਸੀਂ ਉਹਦੀ?
ਉਹਦੀ ਇੱਕ ਜਿਹੜਾ ਸੱਤ ਦਿਨਾਂ ਦਾ ਪਾਠ ਹੈ, ਸੰਪਟ ਪਾਠ ਹੈ, ਉਹਦੀ ਇਕਵੰਜਾ ਹਜ਼ਾਰ ਸੇਵਾ ਜੀ।
ਹੂੰ।
ਦੂਜਾ ਤੇਰ੍ਹਾਂ ਦਿਨਾਂ ਦਾ ਪਾਠ ਹੁੰਦਾ, ਉਹਦੀ ਇੱਕ ਲੱਖ ਰੁਪਈਆ ਸੇਵਾ ਜੀ। ਸਾਰੇ ਪਾਠੀ ਸਿੰਘ ਵੀ ਆਪਣੇ।
ਇਸ ਤੋਂ ਜਿਹੜੀ ਫੰਡਿੰਗ ਤੁਹਾਨੂੰ ਬਾਹਰੋਂ ਇਹ ਪੈਸਿਆਂ ਦੀ ਆਈ ਹੈ, ਇਸ ਤੋਂ ਇਲਾਵਾ ਕੋਈ ਵੱਡੀ ਫੰਡਿੰਗ ਵੀ ਆਈ ਹੈ, ਕੋਈ ਪੰਜ ਲੱਖ, ਦਸ ਲੱਖ ਜਾਂ ਕੁਛ ਤਰ੍ਹਾਂ ਦੀ ਕੋਈ?
ਵੱਡੀ ਫੰਡਿੰਗ ਕੋਈ ਨਹੀਂ ਆਈ ਹੈਗੀ। ਮੇਰੀ ਸਾਰੀ ਸਟੇਟਮੈਂਟਾਂ ਵੀ ਹੈ, ਉਹਨਾਂ ਨੇ ਦੇਖ ਲਈਆਂ, ਕੋਈ ਵੀ ਇੱਦਾਂ ਦੀ ਫੰਡਿੰਗ
ਕੋਈ ਬੈਂਕ ਦੀ ਕਾਪੀ ਵੀ ਲੈ ਕੇ ਗਏ ਨੇ ਜੀ ਨਾਲ? ਬੈਂਕ ਦੀ ਸਟੇਟਮੈਂਟ ਕੁਛ?
ਨਹੀਂ, ਬੈਂਕ ਦੇ ਅਕਾਊਂਟ ਵਗੈਰਾ ਸਾਰੇ ਲੈ ਗਏ। ਫੋਨ ਨੰਬਰ ਦੇ ਨਾਲ ਹੀ ਲਿੰਕ ਸੀ, ਫੋਨ ਨੰਬਰ ਦੇ ਵਿੱਚ ਸਾਰਾ ਕੁਛ ਉਹ ਫੋਨ ਨੰਬਰ ਲੈ ਕੇ।
ਕਿਹਦੇ ਕਿਹਦੇ ਮੋਬਾਈਲ ਲੈ ਕੇ ਗਏ ਨੇ ਜੀ?
ਮੇਰੇ ਨੇ, ਮੇਰੇ ਮੋਬਾਇਲ ਹੀ ਲੈ ਕੇ ਗਏ, ਹਾਂਜੀ।
ਦੋਨੋਂ ਮੋਬਾਈਲ।
ਬਾਕੀ ਘਰ ਦੇ ਮੋਬਾਇਲ ਸਾਰੀ ਛਾਣਬੀਣ ਕਰੀ, ਮੇਰੇ ਦੇ ਵਿੱਚ ਵੀ ਇਨ ਉਹ ਕਹਿੰਦੇ ਵੀ ਅੱਗੇ ਜਾ ਕੇ ਹੋਰ ਇਨਵੈਸਟੀਗੇਸ਼ਨ ਕਰ ਲਾਂਗੇ।
ਕੁਝ ਹੋਰ ਦੱਸਣਾ
ਠੀਕ।
ਕਦੋਂ ਆਏ ਸੀਗੇ?
ਚਾਹੋ ਇਸ ਇਨਵੈਸਟੀਗੇਸ਼ਨ,
ਅੱਜ ਸਵੇਰੇ ਆਈ ਸੀ
ਕਿੰਨੇ ਕੁ ਵਜੇ?
ਕਿੰਨੇ ਕੁ ਵਜੇ?
ਸਾਢੇ ਕੁ ਪੰਜ ਵਜੇ।
ਸਾਢੇ ਪੰਜ।
ਕੋਈ ਹੋਰ ਇਨਵੈਸਟੀਗੇਸ਼ਨ 'ਚ ਕੋਈ ਦੱਸਣਾ ਚਾਹੁੰਦੇ ਹੋ ਤੁਸੀਂ ਆਪਣੇ ਆਪ?
ਹੋਰ ਤਾਂ ਕੁਛ ਨਹੀਂ ਇੱਦਾਂ ਦੀ ਗੱਲ ਹੈਗੀ ਜੀ। ਬਾਕੀ ਇਨਵੈਸਟ ਸਵੇਰੇ ਸਾਰੇ ਘਰ ਦੀ ਛਾਣਬੀਣ ਕਰੀ ਉਹਨਾਂ ਨੇ, ਕੁਛ ਨਹੀਂ ਮਿਲਿਆ। ਸਾਰੇ ਬੈੱਡਾਂ ਤੋਂ ਲੈ ਕੇ ਸਾਰਾ ਕੁਛ ਉਹਨੇ ਛਾਣਬੀਣ ਕਰੀ। ਚਲੋ ਉਹਨਾਂ ਦੀ ਡਿਊਟੀ ਸੀ।
ਹੂੰ,
ਅਤੇ ਬਾਕੀ ਇੱਦਾਂ ਦੀ ਕੋਈ ਮੋਬਾਇਲ ਲੈ ਕੇ ਦੋ ਬੁੱਕਾਂ ਮਿਲੀਆਂ ਬਸ, ਹੋਰ ਤਾਂ ਕੁਛ ਨਹੀਂ ਹੈਗਾ ਜੀ ਉਹਨਾਂ ਨੂੰ, ਬਸ ਇਹੀ ਸੀ।
ਠੀਕ।
ਹਾਂ।
ਠੀਕ।
ਕਿੰਨੇ ਕੁ ਦੇਰ ਤੋਂ?